ਇਹ ਜੋ ਕੇਂਦਰ ਸਰਕਾਰ ਨੇ, ਕਿਉਂਕਿ ਕਿਸੇ ਵੀ ਪ੍ਰਦੇਸ਼ ਦੀ, ਕਿਸੇ ਵੀ ਸਟੇਟ ਦੀ ਜੋ ਲਾਈਫਲਾਈਨ ਹੈਗੀ ਹੈ, ਉਹ ਉੱਥੋਂ ਦਾ ਪਾਣੀ ਹੁੰਦਾ ਹੈ। ਅਗਰ ਕਿਸੇ ਸਟੇਟ ਦਾ ਪਾਣੀ ਬੰਦ ਕਰਤਾ ਜਾਵੇ, ਉਹਨੂੰ ਪੂਰਾ ਨਾ ਦਿੱਤਾ ਜਾਵੇ, ਉਸ ਪ੍ਰਦੇਸ਼ ਦਾ ਵਿਕਾਸ, ਖਾਸ ਕਰਕੇ ਜੋ ਕਿਸਾਨ ਨੇ, ਜਿਨ੍ਹਾਂ ਨੇ ਫਸਲਾਂ ਬੀਜੀਆਂ ਹਨ, ਉਹਨਾਂ ਦਾ ਫਸਲਾਂ ਦਾ ਨੁਕਸਾਨ ਹੋ ਸਕਦਾ ਹੈ। ਔਰ ਕਿਸੇ ਵੀ ਆਦਮੀ ਲਈ ਜੀਣ ਵਾਸਤੇ ਪਾਣੀ ਦੀ ਬਹੁਤ ਲੋੜ ਹੈ। ਬੜੇ ਦੁੱਖ ਨਾਲ ਕਹਿਣਾ ਪੈਂਦਾ ਹੈ ਕਿ ਕੇਂਦਰ ਸਰਕਾਰ ਲਗਾਤਾਰ ਪੰਜਾਬ ਸਰਕਾਰ ਨਾਲ, ਪੰਜਾਬ ਦੀ ਜਨਤਾ ਨਾਲ ਧੱਕਾ ਕਰਦੀ ਆ ਰਹੀ ਹੈ, ਪਰ ਹੁਣ ਇੱਥੋਂ ਤੱਕ ਨੌਬਤ ਆ ਗਈ ਹੈ ਕਿ ਸਾਡਾ ਜੋ ਪੰਜਾਬ ਦਾ ਪਾਣੀ ਹੈ, ਜੋ ਸਾਡਾ ਹੱਕ ਬਣਦਾ ਹੈ, ਉਹਨੂੰ ਵੀ ਖੋਹਣਾ ਚਾਹੁੰਦੇ ਹਨ। ਔਰ ਭਾਖੜਾ ਬਿਆਸ ਡੈਮ ਤੋਂ ਜੋ ਪਾਣੀ ਹਰਿਆਣੇ ਨੂੰ ਦੇ ਕੇ ਸਾਡੇ ਹੱਕਾਂ ਨੂੰ ਮਾਰਨਾ ਚਾਹੁੰਦੇ ਹਨ। ਇਸ ਕਰਕੇ ਅਸੀਂ ਸਾਰੇ ਪੰਜਾਬ ਵਿੱਚ ਆਮ ਆਦਮੀ ਪਾਰਟੀ ਵੱਲੋਂ ਜੋ ਹੈ ਸਾਰੇ ਵਿਧਾਨ ਸਭਾ 'ਚ ਅੱਜ ਪ੍ਰੋਟੈਸਟ ਕੀਤਾ ਜਾ ਰਿਹਾ ਹੈ। ਸੋ ਮੈਂ ਕੇਂਦਰ ਸਰਕਾਰ ਦੀ ਇਸ ਪਾਲਿਸੀ ਦੀ ਨਿਖੇਧੀ ਕਰਦਾ ਹਾਂ ਔਰ ਮੈਂ ਮੰਗ ਕਰਦਾ ਹਾਂ ਕਿ ਕੇਂਦਰ ਜੋ ਸਾਡਾ ਪੰਜਾਬ ਦਾ ਪਾਣੀ ਹੈ, ਉਹਦੇ ਹਿੱਸੇ ਵਿੱਚੋਂ ਇੱਕ ਵੀ ਬੂੰਦ ਅਸੀਂ ਪਾਣੀ ਨਹੀਂ ਦੇਣ ਦੇਵਾਂਗੇ। ਇਹ ਸਾਡਾ ਐਲਾਨ ਸਮਝ ਲਓ, ਇਹਨੂੰ ਚੈਲੰਜ ਸਮਝ ਲਵੋ, ਕੁਝ ਵੀ ਸਮਝ ਲਓ, ਅਸੀਂ ਪੰਜਾਬ ਦਾ ਇੱਕ ਬੂੰਦ ਪਾਣੀ ਵੀ ਕਿਸੇ ਹੋਰ ਪ੍ਰਦੇਸ਼ ਨੂੰ ਨਹੀਂ ਦੇਣ ਦੇਵਾਂਗੇ। ਇਸ ਕਰਕੇ ਅਸੀਂ ਅੱਜ ਸਾਰੇ ਪ੍ਰੋਟੈਸਟ ਕਰ ਰਹੇ ਹਾਂ, ਕਿਉਂਕਿ ਕੋਈ ਵੀ ਅਗਰ ਗਲਤ ਕੰਮ ਹੁੰਦਾ ਹੈ, ਕੋਈ ਵੀ ਕਿਸੇ ਪ੍ਰਦੇਸ਼ ਨਾਲ ਨਜਾਇਜ਼ ਕੰਮ ਹੁੰਦਾ ਹੈ, ਤੇ ਉਹਦਾ ਸਾਰਾ ਪ੍ਰਦੇਸ਼ ਦਾ ਹੱਕ ਬਣਦਾ ਹੈ ਉਹਦੇ ਖਿਲਾਫ ਪ੍ਰੋਟੈਸਟ ਕਰਨਾ। ਅੱਜ ਅਸੀਂ ਸਾਰੀ ਪੰਜਾਬ ਦੀ ਜਨਤਾ ਮੰਗ ਕਰ ਰਹੀ ਹੈ ਕੇਂਦਰ ਸਰਕਾਰ ਕੋਲੋਂ ਕਿ ਪੰਜਾਬ ਦੇ ਹੱਕਾਂ ਤੇ ਡਾਕਾ ਨਾ ਮਾਰੋ ਕੋਈ ਵੀ। ਪਹਿਲੇ ਤੁਸੀਂ ਸਾਡਾ ਆਰਡੀਐਫ, ਜਿਹੜਾ ਸਾਡੇ ਪੰਜਾਬ ਦੇ ਵਿਕਾਸ ਲਈ ਬਹੁਤ ਜ਼ਰੂਰੀ ਹੈ, ਤੁਸੀਂ ਪਹਿਲਾਂ ਸਾਡਾ ਹਜ਼ਾਰਾਂ ਕਰੋੜ ਰੁਪਈਆ, 8-10 ਹਜ਼ਾਰ ਰੁਪਏ ਕਰੋੜ ਰੁਪਈਆ ਤੁਸੀਂ ਉਹ ਵੀ ਨਹੀਂ ਦੇ ਰਹੇ। ਉਹਦੇ ਬਾਅਦ ਹੁਣ ਤੁਸੀਂ ਪਾਣੀ ਜੋ ਹੈ ਸਾਡਾ, ਜੋ ਸਾਡੇ ਜੀਣ ਲਈ ਬਹੁਤ ਜ਼ਰੂਰੀ ਹੈ, ਤੁਸੀਂ ਸਾਡੇ ਲੋਕਾਂ ਕੋਲੋਂ ਉਹ ਵੀ ਖੋਹਣਾ ਚਾਹੁੰਦੇ ਹੋ। ਪਰ ਅਸੀਂ ਕਿਸੇ ਕੀਮਤ ਤੇ ਪਾਣੀ ਆਪਣਾ ਜੋ ਹੈ ਦੂਜੇ ਪ੍ਰਦੇਸ਼ਾਂ ਨੂੰ ਨਹੀਂ ਜਾਣ ਦੇਵਾਂਗੇ। ਅਸੀਂ ਆਪਣਾ ਜੋ ਹੱਕ ਹੈਗਾ, ਅਸੀਂ ਉਹਦੀ ਰੱਖਿਆ ਕਰਨਾ ਜਾਣਦੇ ਹਾਂ। ਸੋ ਸਾਡੇ ਮਾਨ ਸਾਹਿਬ ਮੁੱਖ ਮੰਤਰੀ ਪੰਜਾਬ ਜੀ ਨੇ ਵੀ ਚਿੱਠੀ ਲਿਖਤੀ ਕੇਂਦਰ ਸਰਕਾਰ ਨੂੰ ਕਿ ਅਸੀਂ ਆਪਣੇ ਹਿੱਸੇ ਦਾ ਇੱਕ ਬੂੰਦ ਪਾਣੀ ਵੀ ਕਿਸੇ ਹੋਰ ਪ੍ਰਦੇਸ਼ ਨੂੰ ਨਹੀਂ ਜਾਣ ਦੇਵਾਂਗੇ। ਸੋ ਤੁਸੀਂ ਸਾਥੀਆਂ ਨੇ ਜੋ, ਮੈਂ ਤੁਹਾਡੇ ਨਾਲ ਮੰਗ ਕਰਦਾ ਹਾਂ ਕਿ ਤੁਸੀਂ ਵੀ ਸਾਡੀ ਜੋ ਮੰਗ ਹੈ ਕੇਂਦਰ ਸਰਕਾਰ ਨੂੰ ਭੇਜੋ। ਉਹਨਾਂ ਅੱਗੇ ਅਸੀਂ ਬੇਨਤੀ ਕਰਦੇ ਹਾਂ ਕਿ ਪੰਜਾਬ ਦੇ ਲੋਕਾਂ ਨਾਲ ਇੰਨਾ ਧੋਖਾ ਨਾ ਕਰੋ। ਪੰਜਾਬ ਦੇ ਲੋਕਾਂ ਨੇ ਤੁਹਾਡਾ ਕੀ ਵਿਗਾੜਿਆ ਹੈ? ਇਹ ਗੱਲ ਠੀਕ ਹੈ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਹੈ। ਅੱਜ ਆਮ ਆਦਮੀ ਪਾਰਟੀ ਸਰਕਾਰ ਕੋਲੋਂ ਸਾਰੀ ਪੰਜਾਬ ਦੀ ਜਨਤਾ ਸੁਖੀ ਹੈ, ਸਾਰੇ ਖੁਸ਼ ਹਨ। ਉਹਨਾਂ ਨੂੰ ਪਤਾ ਹੈ ਕਿ ਪੰਜਾਬ ਦੀ ਜੋ ਆਮ ਆਦਮੀ ਪਾਰਟੀ ਸਰਕਾਰ ਲੋਕਾਂ ਦੇ ਹਿੱਤਾਂ ਦੀ ਰਾਖੀ ਕਰ ਰਹੀ ਹੈ। ਇਸ ਕੋਈ ਨਾ ਕੋਈ ਸਾਡੇ ਪੰਜਾਬ ਦੀ ਜਨਤਾ ਨੂੰ ਪਰੇਸ਼ਾਨ ਕਰਨਾ ਚਾਹੁੰਦੇ ਹਨ, ਪਰ ਅਸੀਂ ਪੰਜਾਬ ਦੀ ਜਨਤਾ ਦੇ ਨਾਲ ਖੜੇ ਹਾਂ ਔਰ ਖੜੇ ਰਵਾਂਗੇ।
ਪੰਜਾਬ ਦੇ ਨਾਲ ਹੀ ਵਿਤਕਰਾ ਕਿਉਂ? ਬਾਰ-ਬਾਰ ਪਾਣੀ ਦੇ ਮੁੱਦਿਆਂ ਨੂੰ ਲੈ ਕੇ ਬਹਿਸ ਵੀ ਹੁੰਦੀ ਹੈ, ਫਿਰ ਵਿਤਕਰਾ ਕਿਉਂ?
ਤੁਸੀਂ ਦੇਖੋਗੇ ਕਿ ਪੰਜਾਬ ਨਾਲ ਕੇਵਲ ਨਹੀਂ, ਜਿੱਥੇ ਜਿੱਥੇ ਵੀ ਐਂਟੀ ਭਾਜਪਾ ਸਰਕਾਰ ਹੈਗੀ ਏ, ਜਿੱਥੇ ਬੀਜੇਪੀ ਸਰਕਾਰ ਨਹੀਂ ਹੈਗੀ, ਉੱਥੇ ਹਰ ਪ੍ਰਦੇਸ਼ ਨਾਲ ਧੱਕਾ ਹੋ ਰਿਹਾ ਹੈ, ਚਾਹੇ ਬੰਗਾਲ ਹੋਵੇ, ਚਾਹੇ ਪੰਜਾਬ ਹੋਵੇ। ਉਹ ਤੁਸੀਂ ਦੇਖਿਆ ਹੋਣਾ ਪਹਿਲੇ ਦਿੱਲੀ ਦੇ ਵਿੱਚ ਜਦੋਂ ਆਮ ਆਦਮੀ ਪਾਰਟੀ ਸਰਕਾਰ ਸੀ, ਦਿੱਲੀ ਵਿੱਚ ਵੀ ਲੋਕਾਂ ਨੂੰ ਬਹੁਤ ਪਰੇਸ਼ਾਨ ਕੀਤਾ ਜਾ ਰਿਹਾ ਸੀ।
ਬੰਗਾਲ ਦੀ ਤੁਸੀਂ ਗੱਲ ਕੀਤੀ, ਉੱਥੇ ਜਿਸ ਤਰ੍ਹਾਂ ਦਾ ਨਰਸੰਹਾਰ ਹੋਇਆ, ਉਸ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਬੰਗਾਲ, ਵੈਸਟ ਬੰਗਾਲ ਜੋ ਹੈ, ਬੀਬੀ ਸਾਡੇ ਸੀਐਮ ਜੋ ਹਨ ਉੱਥੇ ਮਮਤਾ ਬਨਰਜੀ ਭੈਣ ਜੀ, ਦੇਖੋ ਉਹ ਜਨਾਨੀ ਇੱਕ ਪੂਰਾ ਸਾਡੀ ਭੈਣ ਜੀ ਪੂਰਾ ਆਪਣੇ ਹੱਕਾਂ ਲਈ ਲੜ ਰਹੀ ਹੈ, ਪਰ ਕਿਸੇ ਨਾ ਕਿਸੇ ਤਰੀਕੇ ਉਸ ਪ੍ਰਦੇਸ਼ ਦੇ ਵਿੱਚ ਡਿਸਟਰਬੈਂਸ ਪੇਸ਼ ਕੀਤੀ ਜਾ ਰਹੀ ਹੈ। ਜਿੱਦਾਂ ਪੰਜਾਬ ਵਿੱਚ ਵੀ ਤੁਸੀਂ ਦੇਖਿਆ ਹੋਣਾ ਕਿ ਕੋਈ ਨਾ ਕੋਈ ਗਲਤ ਅਨਸਰਾਂ ਦੇ ਥਰੂ ਪੰਜਾਬ ਦੀ ਜਨਤਾ ਨੂੰ ਪਰੇਸ਼ਾਨ ਕਰਨਾ, ਧੱਕਾ ਕਰਨਾ, ਕੋਈ ਮਾਰਕੁੱਟ ਕਰਨਾ, ਕੋਈ ਉਗਰਵਾਦ ਦੇ ਨਾਲ, ਜਿਵੇਂ ਤੁਸੀਂ ਦੇਖਿਆ ਹੋਣਾ ਕਿ ਜਿਹੜਾ ਪਿੱਛੇ ਜੋ ਵੀ ਪੰਜਾਬ ਦੀ ਜੋ ਸ਼ਾਂਤੀ ਉਹਨੂੰ ਭੰਗ ਕਰਨ ਲਈ ਕੇਂਦਰ ਸਰਕਾਰ ਪਿੱਛੇ ਰਹਿ ਕੇ ਕੋਈ ਨਾ ਕੋਈ ਮਨਸੂਬਾ ਬਣਾਉਂਦੀ ਰਹਿੰਦੀ ਹੈ।
ਮਤਲਬ ਕੇਂਦਰ ਸਰਕਾਰ ਨੇ ਸਾਰਾ ਕੁਝ?
ਬਿਲਕੁਲ, ਕੇਂਦਰ ਸਰਕਾਰ ਸਾਫ਼ ਨਜ਼ਰ ਆ ਰਿਹਾ ਹੈ। ਦੇਖੋ, ਸਾਡਾ 8-10 ਹਜ਼ਾਰ ਕਰੋੜ ਬਣਦਾ ਹੈਗਾ ਆਰਡੀਐਫ, ਸਾਨੂੰ ਉਹ ਵੀ ਤੱਕ ਨਹੀਂ ਦਿੱਤਾ ਹੈਗਾ। ਇਸ ਤੋਂ ਸਾਫ਼ ਜ਼ਾਹਰ ਹੈ ਕਿ ਸਾਡੇ ਪੰਜਾਬ ਦਾ ਜਿੱਥੇ ਆਮ ਆਦਮੀ ਪਾਰਟੀ ਸਰਕਾਰ ਹੈ, ਜਿੱਥੇ ਬੀਜੇਪੀ ਸਰਕਾਰ ਨਹੀਂ ਹੈਗੀ, ਉਹਨਾਂ ਪ੍ਰਦੇਸ਼ਾਂ ਦਾ ਕੇਂਦਰ ਸਰਕਾਰ ਵਿਕਾਸ ਨਹੀਂ ਹੋਣ ਦੇਣਾ ਚਾਹੁੰਦੀ, ਤਾਂ ਕਿ ਲੋਕੀ ਉਸ ਸਰਕਾਰ ਕੋਲ ਦੁਖੀ ਹੋ ਕੇ ਤੇ ਇਹਨਾਂ ਕੋਲੋਂ ਹਟ ਜਾਣ। ਪਰ ਜਨਤਾ ਜਾਣਦੀ ਹੈ ਕਿ ਜਨਤਾ ਪੰਜਾਬ ਦੀ ਨੂੰ ਕੇਂਦਰ ਸਰਕਾਰ ਵੱਲੋਂ ਪਰੇਸ਼ਾਨ ਕੀਤਾ ਜਾ ਰਿਹਾ ਹੈ। ਔਰ ਪੰਜਾਬ ਦੀ ਜਨਤਾ ਜੋ ਹੈ, ਜਿੱਥੇ ਦੇਖੋ ਪੜ੍ਹਾਈ ਦਾ ਸਤਰ ਉੱਚਾ ਹੋ ਰਿਹਾ ਹੈ, ਚਾਹੇ ਹੈਲਥ ਹੈ, ਉਹਦਾ ਸਤਰ ਉੱਚਾ ਹੋ ਰਿਹਾ ਹੈ, ਜਨਤਾ ਨੂੰ ਬਹੁਤ ਸਾਰੀਆਂ ਫੈਸਿਲਿਟੀਆਂ ਆਮ ਆਦਮੀ ਪਾਰਟੀ ਸਰਕਾਰ ਦੇ ਰਹੀ ਹੈ। ਪਰ ਅੱਜ ਜੋ ਸਾਡਾ ਮੁਜ਼ਾਹਰਾ ਹੈ ਕੇਵਲ ਤਾਂ ਕੇਵਲ ਭਾਖੜਾ ਬਿਆਸ ਦਾ ਜੋ ਪਾਣੀ ਕੇਂਦਰ ਸਰਕਾਰ ਹਰਿਆਣਾ ਨੂੰ ਦੇਣਾ ਚਾਹੁੰਦੀ ਹੈ, ਅਸੀਂ ਇਹਦੇ ਖਿਲਾਫ ਜੋ ਅੱਜ ਵਿਰੋਧ ਕੀਤਾ ਹੈ। ਸਾਰੇ ਹੀ ਕਾਰਜਕਰਤਾ ਦੇਖੋ ਅੱਜ ਸਾਰੇ ਨਿਕਲ ਕੇ ਬਾਹਰ ਸੜਕਾਂ ਤੇ ਆ ਗਏ ਹਨ।
ਆਉਣ ਵਾਲੇ ਦਿਨਾਂ 'ਚ ਜਿਹੜਾ ਪ੍ਰੋਟੈਸਟ ਹੋਰ ਤੇਜ਼ ਕੀਤਾ ਜਾਵੇਗਾ?
ਇਹ ਜੋ ਹੈ ਅਗਰ ਸਾਡੇ ਨਾਲ ਧੱਕਾ ਹੁੰਦਾ ਰਿਹਾ ਤੇ ਅਸੀਂ ਇਹ ਬੜਾ ਵੱਡਾ ਇੱਕ ਜਨ ਅੰਦੋਲਨ ਬਣੇਗਾ ਕੇਂਦਰ ਸਰਕਾਰ ਦੇ ਖਿਲਾਫ, ਕਿਉਂਕਿ ਪੰਜਾਬ ਦੀ ਜਨਤਾ ਜੋ ਹੈ, ਅਸੀਂ ਜੋ ਆਮ ਆਦਮੀ ਪਾਰਟੀ ਸਰਕਾਰ ਹੈ, ਆਮ ਆਦਮੀ ਪਾਰਟੀ ਕਾਰਜਕਰਤਾ ਪੰਜਾਬ ਦੀ ਜਨਤਾ ਨਾਲ ਖੜਾ ਹੈ ਔਰ ਖੜਾ ਰਹੇਗਾ। ਅਸੀਂ ਪੰਜਾਬ ਦੇ ਹੱਕਾਂ ਦੀ ਰਾਖੀ ਕਰਦੇ ਆਏ ਹਾਂ ਔਰ ਕਰਦੇ ਰਵਾਂਗੇ।
ਧੰਨਵਾਦ।